ਅੱਜ ਦੇ ਦਿਨ ਤੇ ਪਹਿਲਾਂ।
ਸਭ ਤੋਂ ਪਹਿਲਾਂ ਮੈਂ ਬਟਾਲਾ ਸ਼ਹਿਰ ਦੇ ਤਮਾਮ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਜਿੰਨੇ ਵੀ ਸਾਡੇ ਸਮਾਜ ਦੇ ਪੱਤਰਕਾਰ ਆਏ ਹਨ, ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਅੱਜ ਦਾ ਜੋ ਬਟਾਲਾ ਸ਼ਹਿਰ ਦੇ ਵਿੱਚ as a chairman improvement trust ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਵੱਲੋਂ ਸੌਂਪੀ ਗਈ ਹੈ, ਔਰ ਜਿਸ ਦੇ ਵਿੱਚ ਸਾਡੇ ਮਹਿਬੂਬ ਨੇਤਾ, ਸਾਡੇ ਦਿਲਾਂ ਦੀ ਧੜਕਣ, ਸਾਡੇ MLA Sharry Kalsi ਜੀ, ਜਿਨ੍ਹਾਂ ਦੀ ਸਿਫਾਰਿਸ਼ ਦੇ ਨਾਲ ਹੀ ਇਹ ਮੈਂ ਜ਼ਿੰਮੇਵਾਰੀ ਸੰਭਾਲਣੇ ਜਾ ਰਿਹਾ, ਔਰ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਉਹਨਾਂ ਦੀਆਂ ਭਾਵਨਾ ਨੂੰ ਸਮਝਦਾ ਹੋਇਆ, ਜੋ ਉਹਨਾਂ ਦੇ ਮਨ ਦੇ ਵਿੱਚ ਸੁਪਨੇ, ਜੋ ਵਲਵਲੇ ਹਨ ਬਟਾਲਾ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ, ਮੈਂ 2 ਸਾਲ ਜਾਂ ਜਿੰਨਾ ਵੀ ਮੈਨੂੰ ਸਮਾਂ ਮਿਲਿਆ, ਮੈਂ ਤਨ, ਮਨ ਔਰ ਧਨ ਦੇ ਨਾਲ ਇਸ ਸ਼ਹਿਰ ਨੂੰ ਖੂਬਸੂਰਤ ਬਣਾ ਕੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰਾਂਗਾ।
ਚੌਹਾਨ ਸਾਹਿਬ, ਜ਼ਿੰਮੇਵਾਰੀ ਵੱਡੀ ਆ ਤੇ ਚੁਣੌਤੀਆਂ ਵੀ ਵੱਡੀਆਂ ਰਹਿਣਗੀਆਂ।
ਦੇਖੋ, ਗੱਲ ਇਹ ਹੈ ਕਿ ਕੋਈ ਚੁਣੌਤੀ ਵੱਡੀ ਨਹੀਂ ਹੁੰਦੀ। ਜਦੋਂ ਬੰਦਾ ਫਾਈਟ ਮੈਦਾਨ 'ਚ ਉਤਰ ਜਾਂਦਾ ਨਾ, ਫਿਰ ਆਰ ਪਾਰ ਦੀ ਲੜਾਈ ਕੀ ਹੋ ਜਾਏਗਾ? ਸਾਂਭਾਂਗੇ ਚੁਣੌਤੀਆਂ ਨੂੰ, ਕੋਈ ਗੱਲ ਨਹੀਂ।
ਬੜੇ ਪੱਕੇ ਨੇ ਆਮ ਆਦਮੀ
ਪਿੱਛੇ ਲੀਡਰ ਬੜਾ ਸਟਰੋਂਗ ਹੈ ਮੇਰਾ।
ਆਮ ਆਦਮੀ ਪਾਰਟੀ ਦੇ ਅਸੂਲ ਬੜੇ ਪੱਕੇ ਨੇ, ਜਿਹੜਾ ਕੰਮ ਨਾ ਕਰਕੇ ਵਿਖਾਵੇ ਉਹਨੂੰ ਸੀਟ ਤੋਂ ਲਾਹ ਵੀ ਦਿੰਦੇ ਛੇਤੀ।
ਬਿਲਕੁਲ ਲਾਹਣਾ ਵੀ ਚਾਹੀਦਾ। ਮੈਂ ਕਹਿੰਦਾ ਕਿ ਇਹ ਜਿਹੜਾ ਇਸੇ ਨਹੀਂ, ਹਰ ਬਿਜ਼ਨਸ ਦੇ ਵਿੱਚ ਔਰ ਹਰ ਕਿੱਤੇ ਦੇ ਵਿੱਚ ਰੂਲ ਹੋਣਾ ਚਾਹੀਦਾ।
ਤੁਸੀਂ ਇਸੇ ਸ਼ਹਿਰ ਦੇ ਜੰਮਪਲ ਹੋ।
ਹਾਂਜੀ।
ਔਰ ਇਸੇ ਹੀ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਬਣੇ, ਇਹਦਾ ਕੰਮ ਹੀ ਨਗਰ ਨੂੰ ਸੁਧਾਰਨਾ। ਕਿਹੜਾ ਬਲੂਪ੍ਰਿੰਟ ਤਿਆਰ ਕੀਤਾ ਤੇ ਕੀ ਸ਼ਹਿਰ ਦਾ ਐਨਾਲਿਸਿਸ ਕੀਤਾ ਕਿ ਜਿਹੜਾ MLA ਸਾਹਿਬ ਦੀ ਮਦਦ ਦੇ ਨਾਲ ਉਹ ਕੰਮਾਂ ਦੀ ਸ਼ੁਰੂਆਤ ਕੀਤੀ ਜਾਏਗੀ?
ਦੇਖੋ, ਸਭ ਤੋਂ ਪਹਿਲਾਂ ਤੇ ਇੱਕ ਚੀਜ਼ ਦੀ ਬਹੁਤ ਕਮੀ ਸੀ ਕਿ ਡਿਵੈਲਪਮੈਂਟ ਹੁੰਦੀ ਪੈਸੇ ਨਾਲ, ਔਰ ਪੈਸਾ ਵੀ ਜੋ ਕਮੀ ਹੈ ਉਹਦੇ ਕਾਰਨ ਵੀ ਡਿਵੈਲਪਮੈਂਟ ਨਹੀਂ ਹੋ ਸਕੀ। ਲੇਕਿਨ MLA ਸਾਹਿਬ ਨੇ ਜਿਹੜਾ 3 ਸਾਲ ਦਾ ਸਮਾਂ ਬੀਤਿਆ, ਮੈਨੂੰ ਪਤਾ ਕਿਸ ਤਰ੍ਹਾਂ ਪੈਸੇ ਲਿਆ ਲਿਆ ਕੇ ਇੱਥੋਂ ਦੇ ਚੌਂਕ, ਇੱਥੋਂ ਦੀਆਂ ਸੜਕਾਂ, ਇੱਥੋਂ ਦੀਆਂ ਲਾਈਟਾਂ, ਬਹੁਤ ਕੁਝ ਕੀਤਾ ਹੈ। ਔਰ ਆਉਣ ਵਾਲਾ ਸਮਾਂ ਜਿਹੜਾ, ਜਿੰਨੀਆਂ ਵੀ ਇੰਪਰੂਵਮੈਂਟ ਟਰੱਸਟ ਦੀਆਂ ਸਕੀਮਾਂ ਹਨ, ਸਮਾਂ ਜਿਹੜਾ ਫਿਊਚਰ ਸਾਡਾ ਬਰਾਈਟ ਹੈ, ਇਹ 'ਚ ਚਿੰਤਾ ਕਰਨ ਦੀ ਲੋੜ ਨਹੀਂ। ਬਹੁਤ ਪੈਸਾ ਵੀ ਆਏਗਾ, ਸਭ ਕੁਝ ਠੀਕ ਹੋਏਗਾ ਔਰ ਡਿਵੈਲਪਮੈਂਟ ਵੀ ਬਹੁਤ ਅੱਛੀ ਹੋਏਗੀ।
ਨਗਰ ਨਿਗਮ ਕਿਤੇ ਨਾ ਕਿਤੇ ਰਾਹ ਦਾ ਰੋੜਾ ਜ਼ਰੂਰ ਬਣਦੀ ਹੈ ਜੀ ਬਟਾਲੇ ਦੀ ਡਿਵੈਲਪਮੈਂਟ ਵਿੱਚ, ਉਹ ਵੀ
ਕੋਈ ਨਹੀਂ, ਜਿਹੜਾ ਰੋੜਾ ਬਣਿਆ ਬਣ ਗਿਆ, ਹੁਣ ਨਗਰ ਨਿਗਮ ਵੀ ਬਦਲਣ ਵਾਲੀ ਹੈ, ਚਿੰਤਾ ਨਾ ਕਰੋ ਉਹਦੀ ਵੀ। ਤੁਸੀਂ ਛੱਡ ਦਿਓ ਤੁਸੀਂ। ਆਹ।